ਜੋ ਕਿ ਇੱਕ ਕੱਲ ਦੀ ਪੋਸਟ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਹਰਿਆਣੇ ਵਿੱਚ ਫਤਿਹਬਾਦ ਜ਼ਿਲ੍ਹੇ ਦੇ ਪਿੰਡ ਐਲੀ ਸਦਰ ਦੇ ਵਿੱਚ ਕੱਲ ਸਾਹਿਬ ਕੱਲ ਦੀ ਤਰ ਸੱਚੇ ਪਾਤਸ਼ਾਹ ਭਾਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ અવਤਾਰ ਪੁਰਬ ਨੂੰ ਮਨਾਉਂਦੇ ਆ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਉੱਥੋਂ ਦੀ ਕਮੇਟੀ ਨੇ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਸੀ ਨਗਰ ਦੇ ਵਿੱਚ ਜਿਸ ਦੇ ਵਿੱਚ ਜਾਣੇ ਅਣਜਾਣੇ ਵਿੱਚ ਇਹਨਾਂ ਕੋਲੋਂ ਇੱਕ ਗਲਤੀ ਹੋਈ ਜਿਸ ਵਿੱਚ ਮੁੰਨੇ ਬੱਚਿਆਂ ਨੂੰ ਪੰਜ ਪਿਆਰੇ ਸਹਿਬਾਨਾਂ ਦੀ ਵਰਦੀ ਪਵਾ ਕੇ ਪੰਜ ਪਿਆਰੇ ਸਹਿਬਾਨਾਂ ਦੀ ਥਾਂ ਤੇ ਪਾਲਕੀ ਸਾਹਿਬ ਦੇ ਅੱਗੇ ਤੋਰਿਆ ਗਿਆ ਜੋ ਕਿ ਪੰਥ ਪੰਥਕ ਮਰਯਾਦਾ ਦਾ ਘਾਣ ਸੀ ਜਿਸ ਵਕਤ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲੇ ਖਬਰ ਪਹੁੰਚੀ ਕੱਲ ਕੱਲ ਕੋਈ ਰੋਜੇਵੇਂ ਕਾਰਨ ਆਇਆ ਨੀਗਾ ਅੱਜ ਆ ਕੇ ਗੁਰਦੁਆਰਾ ਵੱਡਾ ਗੁਰਦੁਆਰਾ ਸਾਹਿਬ ਅਹਿਲੀ ਸਦਰ ਵਿਖੇ ਕਮੇਟੀ ਨੂੰ ਇਕੱਠਾ ਕੀਤਾ ਉਸ ਤੋਂ ਬਾਅਦ ਗੁਰਦੁਆਰਾ ਬਾਬਾ ਭੂਮਣ ਸ਼ਾਹ ਦੀ ਕਮੇਟੀ ਨੂੰ ਬੁਲਾਇਆ ਗਿਆ ਬੁਲਾ ਕੇ ਇੱਥੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤੇ ਕਮੇਟੀ ਵੱਲੋਂ ਹੱਥ ਜੋੜੇ ਗਏ ਕਿ ਸਾਨੂੰ ਇਸ ਮਰਜ਼ਾਦਾ ਦਾ ਪਤਾ ਨਹੀਂ ਸੀ ਅਣਜਾਣਪੁਣੇ ਵਿੱਚ ਸਾਡੇ ਕੋਲ ਭੁੱਲ ਹੋ ਗਈ ਆ ਅੱਗੇ ਤੋਂ ਅਸੀਂ ਇਸ ਮਰਜ਼ਾਦਾ ਤੇ ਪਹਿਰਾ ਦੇਵਾਂਗੇ ਮਰਜ਼ਾਦਾ ਤੋਂ ਉਲਟ ਨਹੀਂ ਹੋਵਾਂਗੇ ਮਰਯਾਦਾ ਦੇ ਵਿੱਚ ਰਹਿ ਕੇ ਜਿਹੜੀਆਂ ਸੇਵਾਵਾਂ ਗੁਰੂ ਘਰ ਦੀਆਂ ਕਰਾਂਗੇ ਜਿਹੜੀਆਂ ਭੁੱਲਾਂ ਗਲਤੀਆਂ ਪਿੱਛੇ ਹੋ ਗਈਆਂ ਉਹਨਾਂ ਦਾ ਪਛਤਾਪ ਕਰਦੇ ਆਂ ਔਰ ਕੱਲ ਨੂੰ ਗੁਰਦੁਆਰਾ ਬਾਬਾ ਭੂਮਣ ਸ਼ਾਹ ਵਿਖੇ ਪਛਤਾਪ ਵਜੋ ਨਗਰ ਦੀ ਸਮੂਹ ਸੰਗਤ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾ ਕੇ ਔਰ ਉਹ ਜਿਹੜੇ ਪੰਜ ਸ ਮੋਨੇ ਮੁੰਡੇ ਅੰਜ ਪਿਆਰੇ ਸਹਿਬਾਨਾਂ ਦੀ ਸੇਵਾ ਵਿੱਚ ਲੱਗੇ ਸਨ ਉਹ ਵੀ ਹਾਜ਼ਰ ਹੋ ਕੇ ਉੱਥੇ ਸੰਗਤ ਕੋਲੋਂ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਔਰ ਖਾਲਸਾ ਪੰਥ ਕੋਲੋਂ ਮੁਆਫੀ ਮੰਗਣਗੇ ਕੱਲ ਨੂੰ ਨਗਰ ਅਹਿਲੀ ਸਦਰ ਵਿਖੇ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਪਛਤ ਆਪ ਵਜੋ ਕੀਤੇ ਜਾਣਗੇ ਸੋ ਸੰਗਤਾਂ ਜਿਹੜੀਆਂ ਜਿਹੜੀਆਂ ਪਹੁੰਚ ਸਕਦੀਆਂ ਹਨ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਵਿਖੇ 8 ਵਜੇ ਤੋਂ 11 ਵਜੇ ਤੱਕ ਦਾ ਇਹ ਸਮਾਗਮ ਹੋਵੇਗਾ ਜਿਨ੍ਹਾਂ ਨੇ ਹਾਜ਼ਰੀਆਂ ਭਰਨੀਆਂ ਹਨ ਉਹ 8 ਤੋਂ 10 11 ਵਜੇ ਤੱਕ ਦਾ ਟਾਈਮ ਹੈ ਕੱਲ ਨੂੰ 8 ਤਰੀਕ ਨੂੰ 8 ਜਨਵਰੀ 2025 ਨੂੰ ਇਹ ਪਛਤਾਪ ਸਮਾਗਮ ਰੱਖਿਆ ਗਿਆ ਹੈ ਸੋ ਸਰਬਤ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰਿਓ ਤਾਂ ਸੰਗਤ ਵੱਲੋਂ ਜਿਹੜੀ ਇਹ ਭੁੱਲ ਗਲਤੀ ਹੋਈ ਉਹਦੀ ਮੁਆਫੀ ਮੰਗੀ ਗਈ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਨਿਹਾਲ ਸਤਿ ਸ੍ਰੀ ਅਕਾਲ ਜੋ ਕਿ ਇੱਕ ਗੱਲ ਦੀ ਪੋਸਟ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਹਰਿਆਣੇ ਵਿੱਚ ਫਤਿਹਬਾਦ ਜ਼ਿਲ੍ਹੇ ਦੇ ਪਿੰਡ ਐਲੀ ਸਦਰ ਦੇ ਵਿੱਚ ਕੱਲ ਸਾਬਕ ਕੱਲ ਦੀ ਤਰ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਅਵਤਾਰ ਪੁਰਬ ਨੂੰ ਮਨਾਉਂਦੇ ਆ ਗੁਰਦੁਆਰਾ ਬਾਬਾ ਭੂਮਣ ਸ਼ਾਹ ਜੀ ਉੱਥੋਂ ਦੀ ਕਮੇਟੀ ਨੇ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਸੀ ਨਗਰ ਦੇ ਵਿੱਚ ਜਿਸ ਦੇ ਵਿੱਚ ਜਾਣੇ ਅਣਜਾਣੇ ਵਿੱਚ ਇਹਨਾਂ ਕੋਲੋਂ ਇੱਕ ਗਲਤੀ ਹੋਈ ਜਿਸ ਵਿੱਚ ਮੁੰਨੇ ਬੱਚਿਆਂ ਨੂੰ ਪੰਜ ਪਿਆਰੇ ਸਹਿਬਾਨਾਂ ਦੀ ਵਰਦੀ ਪਵਾ ਕੇ ਪੰਜ ਪਿਆਰੇ ਸਹਿਬਾਨਾਂ ਦੀ ਥਾਂ ਤੇ ਪਾਲਕੀ ਸਾਹਿਬ ਦੇ ਅੱਗੇ ਤੋਰਿਆ ਗਿਆ ਜੋ ਕਿ ਪੰਥ ਪੰਥਕ ਮਰਯਾਦਾ ਦਾ ਘਾਣ ਸੀ ਜਿਸ ਵਕਤ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲੇ ਖਬਰ ਪਹੁੰਚੀ